ਦੋਸਤੋ, ਸਿਆਣੇ ਕਹਿੰਦੇ ਕਿ ਕਦੀ ਵੀ ਡਰਾਈਵਰੀ ਦਾ ਮਾਣ ਨਹੀਂ ਕਰਨਾ ਚਾਹੀਦਾ। ਆ ਤਰਨਤਾਰਨ ਇਲਾਕੇ ਦੇ ਮੁੰਡੇ ਹਰਜਿੰਦਰ ਸਿੰਘ ਤੋਂ ਬਾਰਾਂ ਅਗਸਤ ਨੂੰ ਅਮਰੀਕਾ ਦੇ ਫਲੋਰਿਡਾ ਦੇ ਵਿੱਚ ਇੱਕ ਅਣਚਾਹੀ ਗਲਤੀ ਹੋਈ। ਉਹਨੇ ਇੱਕ ਗਲਤ ਜਗ੍ਹਾ ਤੋਂ ਯੂ ਟਰਨ ਲਿਆ, ਜਦ ਕਿ ਦਸ ਮੀਲ ਅੱਗੇ ਟਰਨ ਸੀਗਾ ਜੇ ਉਹ ਉੱਥੋਂ ਟਰਨ ਲੈ ਸਕਦਾ ਸੀ। ਉਹਨੇ ਗਲਤੀ ਕੀਤੀ ਆ, ਅਸੀਂ ਗਲਤੀ ਨੂੰ ਗਲਤੀ ਕਹਾਂਗੇ। ਤਿੰਨ ਜਿਹੜੀਆਂ ਜਾਨਾਂ ਗਈਆਂ, ਉਹ ਵੀ ਮਤਲਬ ਕੀਮਤੀ ਜਾਨਾਂ ਸੀਗੀਆਂ। ਸਾਨੂੰ ਸਾਰਿਆਂ ਨੂੰ ਜਿੱਦਾਂ ਅਸੀਂ ਹਰਜਿੰਦਰ ਦੇ ਨਾਲ ਹਮਦਰਦੀ ਕਰ ਰਹੇ ਹਾਂ ਨਾ, ਤੇ ਸਾਨੂੰ ਜਿਹੜੀਆਂ ਤਿੰਨ ਜਾਨਾਂ ਗਈਆਂ ਉਹਨਾਂ ਦੇ ਪ੍ਰਤੀ ਵੀ ਮਤਲਬ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਵੀ ਮਤਲਬ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਦੂਸਰੀ ਸਰ ਦੋਸਤੋ, ਇਹਦੀਆਂ ਦੋ ਗੱਲਾਂ ਨੇ। ਇੱਕ ਇਹ ਆ ਕਿ ਮਤਲਬ ਜਿਹੜਾ ਉਹਦੇ ਨਾਲ ਟਰੀਟਮੈਂਟ ਹਰਜਿੰਦਰ ਦੇ ਨਾਲ ਹੋਇਆ ਨਾ, ਇਹ ਨਾ ਫਿਰ ਉਹ ਗੱਲ ਦੀ ਚੇ- ਯਾਦ ਦਿਵਾਉਣ ਡਿਆ ਕਿ ਜਿੱਦਾਂ ਸਾਡੇ ਬੱਚੇ ਬਾਹਰੋਂ ਆਏ ਨਾ, ਮਤਲਬ ਜਹਾਜ਼ਾਂ ਦੇ ਵਿੱਚ ਹੱਥ ਕੜੀਆਂ, ਸਿਰਾਂ ਤੇ ਪਰਨੇ ਨਹੀਂ, ਜੂੜੇ, ਜਾਂ ਮਤਲਬ ਇਹਦੇ ਚ ਲੱਗਦਾ ਇੱਕ ਨਾ ਮਤਲਬ ਜਿੱਦਾਂ ਦੇ ਉਹਦੇ ਨਾਲ ਐਕਸੀਡੈਂਟ ਹੋਇਆ, ਐਕਸੀਡੈਂਟ ਠੀਕ ਆ, ਤਿੰਨ ਕੀਮਤੀ ਜਾਨਾਂ ਗਈਆਂ ਵਾ, ਬਹੁਤ ਹੀ ਬੁਰਾ ਆ, ਮਾੜਾ ਹੋਇਆ, ਉਹਦੀ ਗਲਤੀ ਸੀ, ਉਹ ਦਸ ਮੀਲ ਗਾੜੀ ਜਾ ਕੇ ਵੀ ਟਰਨ ਲੈ ਸਕਦਾ ਸੀ, ਪਰ ਜਿੱਦਾਂ ਉਹਦੇ ਸਿਰ ਦੇ ਉੱਤੇ ਪਰਨਾ ਨਹੀਂ, ਜੂੜਾ, ਚਲੋ ਇਹਦੇ ਨਾਲ ਹੀ ਇਹਦੇ ਕਰਕੇ ਚਲੋ ਮਤਲਬ ਉਹਦੇ ਜੂੜੇ ਦੇ ਕਰਕੇ ਵੀ ਮਤਲਬ ਜਿਹੜੀ ਆ ਬੜੀ ਹਮਦਰਦੀ ਹੋਈ ਸਾਰੇ ਲੋਕਾਂ ਨੂੰ, ਹਰ ਇੱਕ ਨੂੰ ਲੱਗਾ ਕਿ ਸਾਡਾ ਬੱਚਾ ਵਾ ਇਹ। ਜਿੱਦਾਂ ਸਾਡੇ ਬੱਚੇ ਨਹੀਂ ਸਕੂਲ ਤੋਂ ਆਉਂਦੇ, ਦਸਤਾਰ ਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਕੇਸ ਆ ਬੜੇ ਸੋਹਣੇ ਜੂੜੇ ਲੱਗਦੇ ਆ, ਏਦਾਂ ਸਾਰਿਆਂ ਨੂੰ ਲੱਗਾ। ਪਰ ਇਹਦੇ ਵਿੱਚ ਨਾ ਇੱਦਾਂ ਲੱਗਾ ਕਿ ਜਿੱਦਾਂ ਇੱਕ ਪੋਲੀਟੀਕਲ ਜੀ ਮੂਵ ਜੀ ਆ ਕਿ ਜਿੱਦਾਂ ਮੰਨ ਲਓ ਕਿ ਅਮਰੀਕਨ ਪ੍ਰਸ਼ਾਸਨ ਨੇ ਮਤਲਬ ਇੱਕ ਸਬਕ ਸਿਖਾਉਣ ਦੀ ਠਾਣ ਲਈ ਆ ਜਿਹੜੇ ਹਿੰਦੁਸਤਾਨ ਦੇ ਮਤਲਬ ਹੈਗੇ ਨਿਵਾਸੀ, ਜਾਂ ਗੈਰ ਕਾਨੂੰਨੀ ਲਾ ਲਓ ਜਾਂ ਜਿੱਦਾਂ ਵੀ ਲਾ ਲਓ। ਤੇ ਦੂਸਰਾ ਪੱਖ ਇਹ ਆ ਕਿ ਮੈਂ ਹੁਣੇ ਸੁਣ ਰਿਹਾ ਸੀਗਾ ਅਮਰੀਕਾ ਦੇ ਵਿੱਚ ਉਹ ਅਮ, ਸ਼ਾਇਦ ਟਰੱਕ ਕਾਰੋਬਾਰੀ ਸੀਗੇ ਹਰ ਹਰਸਿਮਰਨ ਸੰਗਰਾਮ ਸਿੰਘ, ਉਹ ਕਹਿ ਰਹੇ ਸੀਗੇ ਕਿ ਜਿੱਦਾਂ ਆਪਾਂ ਹਰਜਿੰਦਰ ਸਿੰਘ ਦੇ ਪ੍ਰਤੀ ਇਹ ਕਰ ਰਹੇ ਹਾਂ ਕਿ ਸਾਡਾ ਬੱਚਾ ਬਾਜੇ, ਸਾਨੂੰ ਜਿਹੜੇ ਮਤਲਬ ਇੰਡੀਅਨ ਮਤਲਬ ਸਿੱਖ ਪੋਲੀਟੀਕਲ ਹੈਗੇ ਆ ਲੋਕ, ਉਹਨਾਂ ਨੂੰ ਜਿਹੜੀਆਂ ਤਿੰਨ ਫੈਮਿਲੀ ਹੋਈਆਂ ਜਾਂ ਮਤਲਬ ਇਕੱਲੇ- ਇਕੱਲੇ ਪੋਲੀਟੀਕਲ ਲੋਕ ਨਹੀਂ, ਜਿਹੜੀਆਂ ਬਾਹਰ ਧਾਰਮਿਕ ਸੰਸਥਾਵਾਂ ਨੇ, ਹੋਰ ਵੀ ਜਿਹੜੇ ਸਿੱਖ ਜਿਹੜੇ ਮਤਲਬ ਉਹ ਸਮਰਿੱਧੀ ਵਾਲੇ, ਪੈਸੇ ਵਾਲੇ ਜਾਂ ਵੱਖ-ਵੱਖ ਮਤਲਬ ਫੀਲਡ ਦੇ ਵਿੱਚ ਜਿਨ੍ਹਾਂ ਦਾ ਨਾਂ ਆ, ਉਹਨਾਂ ਨੂੰ ਜਿਹੜੀਆਂ ਤਿੰਨ ਫੈਮਲੀਆਂ ਉਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਆ। ਉਹਨਾਂ ਨੂੰ ਵੀ ਕਹਿਣਾ ਚਾਹੀਦਾ ਵਾ ਕਿ ਸਾਰਾ ਸਿੱਖ ਸਮਾਜ, ਪੰਜਾਬੀ ਸਮਾਜ ਤੁਹਾਡੇ ਨਾਲ ਆ, ਕਿ ਜੇ ਸਾਡੇ ਬੱਚੇ ਕੋਲ ਗਲਤੀ ਹੋਈ ਆ, ਸਾਡੇ ਬੱਚੇ ਕੋਲ ਗਲਤੀ ਜ਼ਰੂਰ ਹੋਈ ਆ, ਪਰ ਸਾਰਾ ਸਿੱਖ, ਸਾਰਾ ਭਾਰਤੀ ਸਮਾਜ ਤੁਹਾਡੇ ਨਾਲ ਆ। ਤੇ ਉਹਨਾਂ ਤੱਕ ਵੀ ਜਿਹੜੀ ਪਹੁੰਚ ਕਰਨੀ ਚਾਹੀਦੀ ਆ, ਉਹਨਾਂ ਦੇ ਮਨ ਨੂੰ ਵੀ ਜਿਹੜੀ ਆ ਉਹ ਇੱਕ ਠੰਡਕ ਠੰਡ ਥੋੜੀ ਪਾਉਣੀ ਚਾਹੀਦੀ ਆ।